ਸਤਿ ਸ੍ਰੀ ਅਕਾਲ ਦੋਸਤੋ, ਇੱਕ ਲੰਬੇ ਇੰਤਜ਼ਾਰ ਤੋਂ ਬਾਅਦ ਅੱਜ ਤੁਹਾਡੇ ਲਈ ਫੇਰ ਲੈ ਕੇ ਆਇਆ ਇੱਕ ਖੂਬਸੂਰਤ ਨੁਕਰਾ ਘੋੜਾ। ਇਸ ਦਾ ਨਾਮ ਹੈ ਰੁਸਤਮ। ਤੁਸੀਂ ਮੇਰੇ ਨਾਲ ਪਹੁੰਚੇ ਹੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਜੀ ਹਾਂ, ਆਪਾਂ ਅੱਜ ਬਿਲਕੁਲ ਬਾਰਡਰ ਤੇ ਬੈਠੇ ਹਾਂ ਜੀ। ਅੰਮ੍ਰਿਤਸਰ ਤੋਂ ਅੱਗੇ ਤਹਿਸੀਲ ਲੋਪੋਕੇ ਤੇ ਪਿੰਡ ਹੈ ਪੰਡੋਰੀ, ਬਿਲਕੁਲ ਪਾਕਿਸਤਾਨ ਬਾਰਡਰ ਦੇ ਉੱਤੇ ਆਪਾਂ ਪਹੁੰਚੇ ਹਾਂ। ਤੇ ਆਓ ਅੱਜ ਆਪਾਂ ਗੱਲਬਾਤ ਕਰਦੇ ਹਾਂ ਇਸ ਖੂਬਸੂਰਤ ਰੁਸਤਮ ਘੋੜੇ ਦੇ ਮਾਲਕ ਨਾਲ। ਆਓ ਮਿਲਦੇ ਹਾਂ ਜੀ ਗੁਰਦੇਵ ਸਿੰਘ ਹੁਣਾਂ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਤੁਹਾਡਾ ਸਾਰਿਆਂ ਨੂੰ।
ਬਹੁਤ ਚੰਗਾ ਲੱਗਿਆ ਜੀ ਅੱਜ ਤੁਹਾਡੇ ਕੋਲ ਆ ਕੇ। ਤੇ ਗੁਰਦੇਵ ਵੀਰ ਜੀ, ਮੈਨੂੰ ਲੱਗਦਾ ਕਿ ਆਪਾਂ 2-3 ਮਹੀਨੇ ਹੋ ਗਏ ਆ ਸਲਾਹ ਕਰਦਿਆਂ ਨੂੰ।
ਸਲਾਹ ਕਰਦਿਆਂ ਨੂੰ ਵੀਰ ਜੀ ਇਦਾਂ ਹੀ ਨਾ ਵੀ ਟਾਈਮ ਲੰਘਦਾ ਗਿਆ ਗੱਲਾਂ ਬਾਤਾਂ ਦੇ ਵਿੱਚ ਹੀ।
ਹਾਂਜੀ।
ਤੇ
ਅੱਜ ਕਰੀਏ ਤੇ ਭਲਕੇ ਵੀਡੀਓ ਕਰੀਏ। ਤੇ ਇਹ ਦੋਵਾਂ ਮਹੀਨਿਆਂ 'ਚ ਮਸਾਂ ਹੁਣ ਟਾਈਮ ਲੱਗਾ ਕਿਉਂਕਿ ਠੰਡ ਆ ਗਈ ਸੀ ਵਿੱਚ।
ਠੰਡ ਦੀ ਪ੍ਰੋਬਲਮ ਕਰਕੇ ਥੋੜਾ ਜ਼ਿਆਦਾ ਲੱਗ ਗਿਆ।
ਮੌਸਮ ਖਰਾਬ ਹੋ ਗਿਆ, ਠੰਡ ਬਹੁਤ ਸੀ। ਅੱਜ ਘੱਟੋ ਘੱਟ 4-5 ਦਿਨ ਬਾਅਦ ਮਸਾਂ ਕਿਤੇ ਧੁੱਪ ਲੱਗੀ ਆ।
ਹਾਂਜੀ ਹਾਂਜੀ।
ਤੇ ਅੱਜ ਆਪਣਾ ਮੂਡ ਸੀ ਵੀ ਅੱਜ ਜਿਵੇਂ ਮਰਜ਼ੀ ਆਪਾਂ ਵੀਡੀਓ ਕਰਨੀ ਆ।
ਨਹੀਂ, ਅੱਜ ਤੇ ਆਪਾਂ ਡਿਕਲੇਅਰ ਕਰ ਲਿਆ ਨਹੀਂ ਅੱਜ ਕਰਨੀ ਹੀ ਕਰਨੀ ਆ।
ਕਰਨੀ। ਤੇ ਦੋਸਤੋ, ਬਹੁਤ ਚੰਗਾ ਘੋੜਾ ਹੈ ਜੀ। ਤੁਸੀਂ ਅੱਜ ਘੋੜੇ ਦੇ ਨਾਲ ਨਾਲ ਸ਼ਾਰਟ ਤੁਹਾਨੂੰ ਦਿਖਾਵਾਂਗੇ, ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਤੇ ਨਾਲ ਨਾਲ ਮੈਂ ਤੁਹਾਡੀ ਇੰਟਰੋਡਕਸ਼ਨ ਆਪਣੇ ਦੂਜੇ ਭਰਾਵਾਂ ਨਾਲ ਕਰਾਉਣਾ ਹੈ। ਤੇ ਉਹ ਆਪਾਂ ਇਧਰੋਂ ਸ਼ੁਰੂਆਤ ਕਰਦੇ ਹਾਂ। ਮੇਰੇ ਨਾਲ ਬੈਠੇ ਨੇ ਜੀ ਤੇਜ ਪ੍ਰਤਾਪ ਸਿੰਘ ਜੀ, ਪਿੰਡ ਪੰਜ ਗਰਾਈਆਂ ਅਜਨਾਲੇ ਤੋਂ। ਇਹਨਾਂ ਕੋਲ ਵੀ ਨੁਕਰਾ ਘੋੜਾ ਜੀ ਤੇ ਬਹੁਤ ਪੁਰਾਣਾ ਘੋੜਿਆਂ 'ਚ ਵਿਚਰ ਰਿਹਾ। ਹੋਰ ਤੇਜ ਵੀਰ ਜੀ?
ਬਹੁਤ ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਗੁਰਦੇਵ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਕਿਰਪਾ ਜੀ।
ਘਰੇ ਜਾਨਵਰ, ਘੋੜਾ ਸਭ ਠੀਕ ਠਾਕ?
ਸਭ ਚੜ੍ਹਦੀ ਕਲਾ ਵੀਰ ਜੀ, ਦਇਆ ਜੀ।
ਚਲੋ ਜੀ, ਬਹੁਤ ਧੰਨਵਾਦ ਜੀ, ਤੁਸੀਂ ਅੱਜ ਸਾਡੇ ਨਾਲ ਆਏ ਹੋ, ਸਾਨੂੰ ਸਮਾਂ ਦਿੱਤਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਆਓ ਆਪਾਂ ਅੱਗੇ ਮੁਲਾਕਾਤ ਕਰਦੇ ਹਾਂ ਜੀ ਡਾਕਟਰ ਜੋਗਾ ਸਿੰਘ ਹੋਣਾ ਨਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਵੀਰ ਜੀ, ਕਿਰਪਾ ਵਾਹਿਗੁਰੂ ਦੀ।
ਤੇ ਤੁਹਾਡੇ ਕੋਲ ਕਿੰਨੀਆਂ ਘੋੜੀਆਂ ਨੇ ਜੀ?
ਆਪਣੇ ਤੋਂ ਜੀ ਦੋ ਘੋੜੀਆਂ।
ਦੋ ਘੋੜੀਆਂ ਹੈਗੀਆਂ।
ਹਾਂਜੀ ਹਾਂਜੀ।
ਤੇ ਇਹ ਡਾਕਟਰ ਸਾਹਿਬ ਨੇ ਜੀ ਵੈਟਰਨਰੀ ਦੇ ਵਿੱਚ ਬਹੁਤ ਸੋਹਣਾ ਐਕਸਪੀਰੀਅੰਸ ਆ, ਤਾਂ ਬਹੁਤ ਚੰਗਾ ਕੰਮ ਕਰਦੇ ਆ ਤੇ ਆਪਣੇ ਬਿਲਕੁਲ ਖਾਸ ਦੋਸਤ ਨੇ ਤੇ ਭਾਜੀ ਹੁਣਾਂ ਦੇ ਵੀ ਬਹੁਤ ਜ਼ਿਆਦਾ ਇਹ ਸਪੋਰਟ ਕਰਦੇ ਆ, ਲੋਕਲ ਪਿੰਡ ਆ ਇਹਨਾਂ ਦਾ ਵੀ। ਤੇ ਡਾਕਟਰ ਜੋਗਾ ਸਿੰਘ ਹੁਣਾਂ ਨੂੰ ਬਹੁਤ ਸ਼ੌਂਕ ਆ ਘੋੜਿਆਂ ਦਾ। ਤੇ ਡਾਕਟਰ ਸਾਹਿਬ, ਰਾਈਡਿੰਗ ਵੀ ਤੁਸੀਂ ਸ਼ੌਂਕ ਕਰਦੇ ਹੋ ਰਾਈਡਿੰਗ ਨਾਲ?
ਹਾਂਜੀ ਹਾਂਜੀ, ਕਰਦਾ। ਡੇਲੀ ਕਰਦਾ।
ਤੇ ਬੱਚਿਆਂ ਨੂੰ ਵੀ ਅੱਗੇ ਸ਼ੌਂਕ ਆ?
ਹਾਂ, ਬੇਟਾ ਨਾਲ ਆਇਆ ਹੈ।
ਅੱਛਾ, ਬੇਟਾ ਵੀ ਨਾਲ ਆਇਆ ਡਾਕਟਰ ਸਾਹਿਬ ਦਾ।
ਇਹ ਵੀ ਕਰਦੇ ਹਾਂਜੀ, ਇਹ ਵੀ ਹਾਂਜੀ ਕਰਦੇ ਜੀ।
ਚਲੋ ਜੀ, ਤੇ ਅੱਗੇ ਵੀਰ ਜੀ ਹੁਣਾਂ ਨਾਲ ਵੀ ਜਾਣ ਪਛਾਣ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਵੀਰ ਜੀ ਦਾ ਨਾਂ ਹੈਗਾ ਜੀ ਸਰਬਜੀਤ ਸਿੰਘ। ਤੇ ਵੀਰ ਜੀ, ਆਪਣਾ ਪਿੰਡ?
ਆਪਣਾ ਨਾਲ ਦਾ ਪਿੰਡ ਆ ਵੀਰ ਜੀ, ਰਾਏ ਪਿੰਡ ਤੋਂ ਆ ਜੀ।
ਰਾਏ ਪਿੰਡ ਤੋਂ। ਆਪਣੇ ਕੋਲ ਕਿੰਨੀਆਂ ਘੋੜੀਆਂ ਜੀ?
ਆਪਣੇ ਕੋਲ ਇੱਕ ਲਾਲ ਚੰਬੀ ਘੋੜੀ ਜੇ ਜੀ।
ਹਾਂਜੀ।
ਉਹ ਇਹ ਵੀਰ ਜੀ ਵਾਲੇ ਘੋੜੇ ਤੋਂ ਗੱਭਣ ਆ ਜੀ।
ਠੀਕ ਹੈ ਜੀ।
ਤਿੰਨ ਆਪਣੇ ਕੋਲ ਵਛੇਰੀਆਂ ਜੀ।
ਠੀਕ ਹੈ।
ਹਾਂਜੀ, ਆਪਾਂ ਨੂੰ ਤਿੰਨ ਕੁ ਪੀੜ੍ਹੀਆਂ ਹੋ ਗਈਆਂ ਵੀਰ ਜੀ ਇਹ ਘੋੜੀਆਂ ਰੱਖਦਿਆਂ ਨੂੰ ਜੀ।
ਠੀਕ ਹੈ ਜੀ।
ਆਪਣੇ ਦਾਦਾ ਜੀ, ਫਾਦਰ ਸਾਹਿਬ, ਅਸੀਂ ਗਾਂਹ ਮੇਰਾ ਭਤੀਜਾ, ਇਹਨਾਂ ਨੂੰ ਸਾਨੂੰ ਸਾਰਿਆਂ ਨੂੰ ਸਾਡੇ ਬਲੱਡ 'ਚ ਹੀ ਸ਼ੌਂਕ ਆ ਜੀ।
ਹਾਂਜੀ। ਠੀਕ ਹੈ। ਸਾਰਿਆਂ ਨੂੰ ਸ਼ੌਂਕ ਆ।
ਕਿਆ ਬਾਤ ਹੈ ਜੀ। ਇਹ ਜੀ ਵੀਰ ਜੀ ਸਰਬਜੀਤ ਸਿੰਘ ਹੁਣੀ ਅੱਜ ਇਹ ਘੋੜੀ ਲੈ ਕੇ ਆਏ ਸੀ ਨਾਲ, ਤੇ ਆਪਾਂ ਇਹਨਾਂ ਨੂੰ ਵੇਖਿਆ, ਇਹਨਾਂ ਦੀ ਘੋੜੀ ਦੀ ਵੀ ਵੀਡੀਓ ਬਣਾਈ ਆ, ਬਹੁਤ ਚੰਗਾ ਤੁਰਦੀ ਹੈ ਤੇ ਬਹੁਤ ਸ਼ੌਂਕ ਆ। ਜਿਵੇਂ ਇਹਨਾਂ ਦੱਸਿਆ ਕਿ ਤਿੰਨ ਪੀੜ੍ਹੀਆਂ ਤੋਂ ਇਹ ਘੋੜੀਆਂ ਰੱਖਦੇ ਆ। ਤੇ ਆਓ ਜੀ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਵੀਰ ਜੀ ਗੁਰਦੇਵ ਸਿੰਘ ਹੁਣਾਂ ਨਾਲ। ਤੇ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਜੀ ਰੁਸਤਮ ਘੋੜਾ ਲਿਆਂਦੇ ਨੂੰ?
ਆਪਾਂ ਨੂੰ ਹੋ ਗਏ 10 ਕੁ ਮਹੀਨੇ ਲਿਆਂਦੇ ਨੂੰ ਜੀ।
10 ਕੁ ਮਹੀਨੇ ਹੋ ਗਏ।
10 ਕੁ ਮਹੀਨੇ ਹੋ ਗਏ ਜੀ।
ਚਲੋ ਜੀ। ਤੇ ਆਪਾਂ ਮੇਨ ਪਰਪਸ ਆਪਣਾ ਬਰੀਡਿੰਗ ਸੀ ਹਨਾ, ਵੀ ਆਪਾਂ ਤੋਂ ਬੱਚੇ ਲੈਣੇ ਆ।
ਹਾਂ, ਬਰੀਡਿੰਗ ਦਾ ਹੀ ਆ ਜੀ।
ਤੇ ਆਪਣੇ ਇਲਾਕੇ ਦੇ ਵਿੱਚ ਤਕਰੀਬਨ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਘੋੜਾ ਆ ਗਿਆ।
ਆਹ ਜਿੰਨੇ ਸੱਜਣ ਮਿੱਤਰ ਆ ਜੀ, ਸਾਰੇ ਸੱਜਣਾ ਮਿੱਤਰਾਂ ਦੇ ਸਹਿਯੋਗ ਦੇ ਨਾਲ ਹੀ ਆ ਜੀ।
ਸਾਰਿਆਂ ਦੇ ਨਾਲ ਹੀ ਆ। ਤੇ ਕਿੰਨੀਆਂ ਕੁ ਘੋੜੀਆਂ ਮਿਲਾ ਲਈਆਂ ਆਪਾਂ ਇਸ ਤੋਂ?
ਹਾਂਜੀ, ਬਾਕੀ ਸਾਰਿਆਂ ਨਾਲ ਪਿਆਰ। ਆਪਾਂ ਘੋੜੀਆਂ ਤੋਂ ਇਹਦੇ ਤੋਂ ਕਾਫੀ ਮੇਟ ਹੋ ਗਈਆਂ ਜੀ, 50 ਤੋਂ ਪਲੱਸ ਹੋ ਗਈਆਂ ਜੀ।
ਅੱਛਾ, 50 ਘੋੜੀਆਂ ਤੋਂ ਪਲੱਸ ਆਪਾਂ ਮਿਲਾ ਲਈਆਂ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦੇ ਬਾਰੇ ਗੱਲ ਕਰੀਏ ਜੀ, ਇਹ ਕਿੱਥੇ ਜੰਮਿਆ ਸੀ, ਇਹਦੇ ਮਾਂ ਬਾਰੇ, ਇਹਦੇ ਪਿਓ ਬਾਰੇ, ਤੇ ਉਹ ਦੋਸਤਾਂ ਨੂੰ ਤੁਸੀਂ ਦੱਸੋ ਜੀ ਵੀ ਇਹਦੀ ਡਿਟੇਲ ਕੀ ਹੈ।
ਡਿਟੇਲ ਇਹ ਜੀ ਸਮੁੰਦਰ ਦਾ ਪੁੱਤ ਆ।
ਸਮੁੰਦਰ ਘੋੜੇ ਦਾ ਬੱਚਾ।
ਹਾਂਜੀ ਹਾਂਜੀ, ਸਮੁੰਦਰ ਘੋੜੇ ਦਾ ਬੱਚਾ ਏ।
ਠੀਕ ਹੈ।
ਘੱਲਾਂ ਵਾਲੇ ਚੇਤਕ ਦਾ ਇਹ ਸਕਾ ਭਰਾ ਆ।
ਘੱਲਾਂ ਵਾਲਾ ਚੇਤਕ ਘੋੜਾ ਜੀ।
ਹਾਂਜੀ।
ਬਾਈ ਜੀ ਹੋਣਾਂ ਕੋਲ, ਬਾਈ ਨਛੱਤਰ ਸਿੰਘ ਹੋਣਾਂ ਕੋਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮਾਂ ਵਾਲੇ ਬੰਨੇ ਉਹਦਾ ਭਰਾ ਆ।
ਮਾਂ ਵਾਲੇ ਬੰਨਿਓ ਘੱਲਾਂ ਵਾਲੇ ਚੇਤਕ ਦਾ ਭਰਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਰਾਜਵੀਰ ਵਾਲੇ ਘੋੜੇ ਦਾ ਪੁੱਤ ਆ, ਭਾਗਸਰ ਵਾਲੇ ਘੋੜੇ ਦਾ, ਰਾਜਵੀਰ ਵਾਲੇ ਦਾ।
ਭਾਗਸਰ ਵਾਲੇ ਘੋੜੇ ਦਾ ਬੱਚਾ ਜੀ ਉਹ। ਹਾਂਜੀ। ਤੇ ਇਹ ਆਪਣਾ ਜੀ ਰੁਸਤਮ,
ਇਹ ਸਮੁੰਦਰ ਦਾ ਬੱਚਾ ਆ ਗਿਆ ਜੀ।
ਇਹ ਸਮੁੰਦਰ ਦਾ ਬੱਚਾ ਤੇ ਮਾਂ ਉਧਰੋਂ ਮਾਂ ਵੱਲੋਂ ਚੇਤਕ ਦੀ ਮਾਂ ਤੇ ਇਹਦੀ ਮਾਂ ਇੱਕ ਆ।
ਹਾਂਜੀ। ਮਾਂ ਵੱਲੋਂ ਭਰਾ ਆ ਜੀ, ਇੱਕ ਆ ਜੀ।
ਠੀਕ ਹੈ ਜੀ।
ਬਾਕੀ ਅਜੇ ਵੀ ਨਛੱਤਰ ਸਿੰਘ ਦੇ ਘਰੇ ਆ ਉਹ।
ਠੀਕ ਹੈ ਜੀ, ਠੀਕ ਹੈ। ਇਹ ਪੈਦਾ ਵੀ ਉੱਥੇ ਹੋਇਆ?
ਹਾਂਜੀ ਹਾਂਜੀ।
ਇਹਦਾ ਜਨਮ ਵੀ ਉਹਨਾਂ ਦੇ ਘਰ ਦਾ ਹੀ ਹੈ ਜੀ।
ਪੈਦਾ ਵੀ ਉੱਥੇ ਹੋਇਆ ਜੀ।
ਜਨਮ ਵੀ ਉੱਥੇ ਹੋਇਆ।
ਜਨਮ ਵੀ ਉਹਨਾਂ ਦੇ ਘਰ ਦਾ ਜੀ।
ਨਛੱਤਰ ਸਿੰਘ ਦੇ ਘਰ ਦਾ ਜਨਮ ਆ ਜੀ।
ਜਨਮ ਉਹਨਾਂ ਦੇ ਘਰ ਦਾ ਹੀ ਆ।
ਜਨਮ ਵੀ ਉਹਨਾਂ ਦੇ ਘਰ ਦਾ ਹੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਬਾਈ ਜੀ ਮੈਨੂੰ ਹੁਣ ਇਹ ਤੁਸੀਂ ਦੱਸਣਾ ਵੀ ਇਹਦਾ ਕੱਦ ਕਿੰਨਾ ਘੋੜੇ ਦਾ?
ਕੱਦ ਇਹਦਾ 65 ਪਲੱਸ ਆ ਜੀ।
ਇਹਦਾ 65 ਪਲੱਸ ਆ। ਬਿਲਕੁਲ, ਦੋਸਤਾਂ ਨੂੰ ਮੈਂ ਵੀਡੀਓ ਦੇ ਵਿੱਚ ਕਲਿੱਪ ਨਾਲ ਨਾਲ ਦਿਖਾ ਰਿਹਾ।
ਹਾਂਜੀ ਹਾਂਜੀ। ਜਿੱਥੇ ਜੇ ਮਰਜ਼ੀ ਆਪਣੇ ਕੋਈ ਇਹਨੇ ਫੀਤੇ ਨਾਲ ਕੋਈ ਚੈੱਕ ਕਰ ਸਕਦਾ ਜੀ ਇਹਦੇ ਵਿੱਚ, ਫੱਟੀ ਵਾਲਾ ਕੱਦ 65 ਪਲੱਸ ਇਹਦਾ ਜੀ।
ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਵੀਡੀਓ ਦਿਖਾ ਰਿਹਾ ਦੋਸਤਾਂ ਨੂੰ, ਇਸ ਚੀਜ਼ ਦਾ ਸਮਝ ਆ ਗਈ ਹੈ।
ਹਾਂਜੀ ਹਾਂਜੀ।
ਘੋੜਾ ਮੈਂ ਵੀ ਦੇਖਿਆ, ਮੈਂ ਵੀ ਘੋੜੇ ਨੂੰ ਲੈ ਕੇ ਇੱਥੇ ਗੇੜਾ ਦਿੱਤਾ, ਪਰ ਘੋੜਾ ਬਹੁਤ ਵੱਡਾ ਹੈ ਜੀ, 65 ਪਲੱਸ ਇਹਦਾ ਕੱਦ ਆ, ਸਮੁੰਦਰ ਘੋੜੇ ਦਾ ਬੱਚਾ।
ਹਾਂਜੀ ਹਾਂਜੀ।
ਤੇ ਤੁਹਾਡੀ ਆਪਣੀ ਹਾਈਟ ਕਿੰਨੀ ਹੈ ਜੀ?
ਮੇਰੀ 6'3 ਹੈ ਜੀ।
6'3।
ਹਾਂਜੀ।
ਇਹ ਕਿਉਂ ਪੁੱਛਿਆ, ਕਿਉਂਕਿ ਵੀਰ ਜੀ ਹੋਣਾਂ ਵੀ ਨਾਲ ਘੋੜੇ ਦੇ ਖੜੇ ਆ ਤੇ ਵੀਡੀਓ ਬਣਾ ਰਹੇ ਆ, ਤੇ ਕਈਆਂ ਨੇ ਕਹਿਣਾ ਕਿ ਜਦੋਂ ਮਾਲਕ ਆਪ ਲਾਗੇ ਖਲੋਤਾ ਤੇ ਘੋੜਾ 65 ਇੰਚ ਲੱਗ ਨਹੀਂ ਰਿਹਾ। ਹੁਣ 6 ਫੁੱਟ ਤੇ 3 ਇੰਚ ਵੀਰ ਜੀ ਹੋਣਾਂ ਦੀ ਹਾਈਟ ਆ, ਤੇ ਉਸ ਹਿਸਾਬ ਨਾਲ ਤੁਸੀਂ ਹਾਈਟ ਵੇਖੋ ਵੀ ਘੋੜੇ ਦੀ 65 ਹੈਗੀ ਹੈ ਨਹੀਂ। ਤੇ ਆਪਾਂ ਕਿੰਨੇ ਸਮੇਂ ਤੋਂ ਘੋੜੇ ਨਾਲ ਜੁੜੇ ਆ ਜੀ?
ਕਾਫੀ ਸਮੇਂ ਤੋਂ ਜੀ।
ਕਿੰਨਾ ਕੁ ਚਿਰ ਹੋ ਗਿਆ ਫਿਰ ਵੀ ਕੋਈ ਆਈਡੀਆ?
ਕਾਫੀ ਕੋਈ 15 ਕੁ ਸਾਲ ਤੋਂ ਤੇ ਮੈਂ ਆਪ ਦੀ ਸੰਭਾਲ ਦੇ ਵਿੱਚ ਜਾਨਵਰ ਰੱਖ ਚੁੱਕਾ ਜੀ।
ਅੱਛਾ, 15 ਕੁ ਸਾਲ ਤੁਹਾਨੂੰ ਹੀ ਹੋ ਗਏ। ਤੇ ਤੁਹਾਡੇ ਘਰੇ ਵੀ ਪਿਤਾ ਜੀ ਨੂੰ, ਦਾਦਾ ਜੀ ਨੂੰ ਜਾਂ ਹੋਰ ਬਜ਼ੁਰਗਾਂ ਨੂੰ ਸ਼ੌਂਕ ਸੀ?
ਹਾਂਜੀ ਹਾਂਜੀ। ਪਹਿਲਾਂ ਮੈਂ ਘੋੜੀਆਂ ਵੀ। ਹਾਂਜੀ, ਸਾਡੇ ਦਾਦਾ ਜੀ ਨੂੰ ਸ਼ੌਂਕ ਸੀ।
ਦਾਦਾ ਜੀ ਨੂੰ ਸ਼ੌਂਕ ਸੀ, ਪਹਿਲਾਂ ਰੱਖਦੇ ਰਹੇ ਆ ਘੋੜੀਆਂ, ਤੇ 15 ਕੁ ਸਾਲ ਤੋਂ ਤੁਸੀਂ ਰੱਖ ਰਹੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਸ ਵੇਲੇ ਆਪਣੇ ਕੋਲ ਕਿੰਨੇ ਜਾਨਵਰ ਹੈ ਜੀ?
ਆਪਣੇ ਕੋਲ ਤਿੰਨ ਜਾਨਵਰ ਹੈ ਜੀ।
ਤਿੰਨ ਜੀ ਇਸ ਵੇਲੇ।
ਹਾਂ, ਇੱਕ ਤਾਂ ਜਿਹੜੀ ਘੋੜੀ ਆ, ਇਹਦੀ ਅਰਜਨ ਰੌਲੀ ਵਾਲੇ ਦੀ।
ਘੋੜੀ ਆ। ਅਰਜਨ ਘੋੜੇ ਦੀ ਰੌਲੀ ਵਾਲੇ ਦੀ।
ਹਾਂਜੀ, ਉਹ ਵੀ ਇਸੇ ਘੋੜੇ ਤੋਂ ਪ੍ਰੈਗਨੈਂਟ ਆ।
ਅੱਛਾ, ਆਪਣੇ ਰੁਸਤਮ ਤੋਂ ਹੀ ਗੱਭਣ ਹੈ।
ਆ 1.5 ਕੁ ਮਹੀਨੇ ਤੱਕ ਸੂੰਦੀ ਹੈ ਜੀ।
ਅੱਛਾ, 1.5 ਮਹੀਨੇ ਨੂੰ ਸੂ ਇਹਦੀ ਕੀ ਉਮਰ ਹੈ?
ਆਉਂਦੇ ਪ੍ਰੈਗਨੈਂਟ ਹੋ ਗਈ ਸੀ। ਇਹਦੀ 3 ਕੁ ਸਾਲ ਹੈ।
3 ਕੁ ਸਾਲ ਦੀ, ਪਹਿਲਣੀ ਆ ਕਿ ਪਹਿਲੀ ਵਾਰੀ ਗੱਭਣ ਹੋਈ ਹੈ?
ਪਹਿਲੀ ਵਾਰ ਗੱਭਣ ਹੋਈ ਆ। ਬਾਕੀ ਆਪਣੇ ਸੱਜਣਾ ਮਿੱਤਰਾਂ ਦੀਆਂ ਘੋੜੀਆਂ ਲਾਗੇ ਲਾਗੇ ਦੂਰ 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 ਵੀ ਕਈਆਂ ਸੱਜਣਾ ਨੇ ਮਿਲਾ ਕੇ ਖੜੀਆਂ ਨੇ।
ਹਾਂਜੀ।
ਉਹ ਮੈਂ ਤਾਂ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਏ। ਆਪਣਾ ਸੱਜਣ ਸੀ ਇੱਕ ਫਿਰੋਜ਼ਪੁਰੋਂ।
ਹਾਂਜੀ।
ਤੋਂ ਮੈਂ ਇਹਨੂੰ ਕਹੋ ਨੇ ਬਿਲਕੁਲ ਕਾਲੀ ਘੋੜੀ, ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਯਾਰ ਤੂੰ ਇਹ ਘੋੜੀ ਜਦੋਂ ਟੈਂਪੂ ਤੋਂ ਲਾਹੁਣ ਡਏ ਆ, ਮੈਂ ਕਿਹਾ ਵੀ ਨਾ ਘੋੜੀ ਨਾ ਇਸ ਘੋੜੇ ਤੋਂ ਮੇਟ ਕਰਾ ਵੀ ਇਹ ਕਾਲੀ ਆ, ਇਹਨੂੰ ਕਿ ਮਾਰਵਾੜੀ ਘੋੜੇ ਕੋ ਖੜ।
ਜੀ,
ਘੋੜਾ ਵੇਖ ਕੇ ਮੈਨੂੰ ਕਹਿੰਦਾ ਵੀ ਯਾਰ ਆਪਾਂ ਫੀਸ ਲੈਨੇ ਆ ਤੇ ਫੀਸ ਤੂੰ ਪਹਿਲਾਂ ਲੈ ਲਾ ਵੀਰ। ਤੇ ਮੈਂ ਹੱਥ ਜੋੜ ਦਿੱਤੇ, ਮੈਂ ਕਿਹਾ ਵੀਰ ਜੇ ਤੂੰ ਐਡਾ ਹੀ ਕਾਹਲਾ ਤੇ ਫਿਰ ਲੈ ਆ। ਹੈਂ।
ਅੱਛਾ, ਉਹ ਕਾਲੀ ਘੋੜੀ ਮਿਲਾਈ ਹੈ?
ਕਾਲੀ ਘੋੜੀ ਵੀ ਇਹਦੇ ਤੋਂ ਮਿਲਾ ਕੇ ਖੜੀ ਉਹਨਾਂ ਜੀ।
ਕਿਆ ਬਾਤ, ਮਤਲਬ ਉਹਨਾਂ ਨੂੰ ਘੋੜਾ ਇੰਨਾ ਚੰਗਾ ਲੱਗਾ।
ਘੋੜਾ ਚੰਗਾ ਲੱਗਾ ਤੇ ਉਹਨਾਂ
ਉਹ ਕਹਿੰਦੇ ਸੀ ਵੀ ਆਪਾਂ ਇਸੇ ਤੋਂ ਘੋੜੀ ਮਿਲਾਉਣੀ ਜੋ ਮਰਜ਼ੀ ਹੋ ਜੇ।
ਹਾਂਜੀ ਹਾਂਜੀ।
ਤੇ ਉਹ ਗੱਭਣ ਹੈ ਘੋੜੀ ਜੀ?
ਗੱਭਣ ਆ ਘੋੜੀ, ਉਹਦੀ ਡਾਕਟਰ ਕੋਲ ਚੈੱਕ ਹੋਈ ਆ।
ਠੀਕ ਹੈ ਜੀ।
ਉਦੋਂ ਹੀ ਸਾਰੇ।
ਤੇ ਇਸ ਤੋਂ ਪਹਿਲਾਂ ਇਹਦੇ ਰਿਜ਼ਲਟ ਘੋੜੇ ਦੇ ਆਏ ਹੋਣਗੇ?
ਆਏ ਆ ਜੀ, ਉਹਨਾਂ ਕੋਲ ਬੱਚਿਆਂ ਦੀਆਂ ਫੋਟੋਆਂ ਉਹਨਾਂ ਦੇ ਕੋਲ ਹੈਗੀਆਂ ਨੇ।
ਜਿੱਥੇ ਪਹਿਲਾਂ ਘੋੜਾ ਸੀਗਾ। ਠੀਕ ਹੈ ਜੀ।
ਜੇ ਤੁਸੀਂ ਕਹੋ ਤੇ ਮੈਂ ਮੰਗਵਾ ਲੈਂਦਾ।
ਤੁਸੀਂ ਮੈਨੂੰ ਜ਼ਰੂਰ ਦਿਖਾਇਓ, ਆਪਾਂ ਦੋਸਤਾਂ ਨੂੰ ਵੀ ਵੀਡੀਓ ਦੇ ਵਿੱਚ ਇਹਦੇ ਬੱਚੇ ਦਿਖਾਵਾਂਗੇ।
ਨਹੀਂ ਚਾਹੀਦੇ, ਜ਼ਰੂਰ ਦਿਖਾਉਣੇ ਚਾਹੀਦੇ
ਹਨਾ, ਕਿਉਂਕਿ ਘੋੜਾ ਸੋਹਣਾ ਹੈ ਜੀ, ਘੋੜਾ ਬੜਾ ਸ਼ਰੀਫ ਸਿੱਧਾ ਘੋੜਾ ਹੈ, ਕੋਈ ਘੋੜੇ 'ਚ ਐਬ ਨਹੀਂ ਆਪਾਂ ਦੇਖਿਆ, ਭੌਰੀਆਂ ਵੀ ਚੰਗੀਆਂ ਨੇ।
ਬਿਲਕੁਲ ਵਾਲ ਭੌਰੀ ਤੋਂ ਸਾਫ਼ ਹੈ ਜੀ, ਕੋਈ ਸਿੱਟਾ ਨਹੀਂ ਹੈਗਾ ਥੱਲੇ ਜੀ।
ਹਾਂਜੀ। ਕੰਨ ਵੀ ਬਹੁਤ ਛੋਟਾ ਘੋੜੇ ਦਾ।
ਹਾਂਜੀ।
ਛੋਟਾ ਛੋਟਾ ਕੰਨ ਆ, ਮਜ਼ਬੂਤ ਆ ਤੇ ਸਾਰੇ ਬੰਨਿਓ ਘੋੜਾ ਸਾਫ਼ ਹੈ ਜੀ। ਇਹ ਕਿੰਨੀ ਕੁ ਉਮਰ ਹੋ ਗਈ ਘੋੜੇ ਦੀ?
ਇਹਦੀ 7 ਸਾਲ ਉਮਰ ਹੈ ਜੀ।
7 ਸਾਲ ਉਮਰ ਹੈ।
ਹਾਂਜੀ। ਬਾਕੀ ਘੋੜੇ ਦੇ ਉਹ ਪਹਿਲਾਂ ਇਹ ਵੀ ਹੈ ਤੋਰਾ ਨਹੀਂ, ਗੁਰਪ੍ਰੀਤ ਖਾਲਸਾ ਜੀ ਨੇ
ਹਾਂਜੀ ਹਾਂਜੀ, ਟ੍ਰੇਨਰ ਨੇ ਜੀ, ਹਾਰਸ ਟ੍ਰੇਨਰ ਨੇ ਗੁਰਪ੍ਰੀਤ ਸਿੰਘ ਖਾਲਸਾ, ਉਹਨਾਂ ਨੇ ਘੋੜਾ ਤੋਰਿਆ।
ਉਹਨਾਂ ਤੋਰਿਆ ਇਹ ਘੋੜਾ ਜੀ।
ਠੀਕ ਹੈ ਜੀ। ਤੇ ਤੁਰਦਾ ਵੀ ਚੰਗਾ?
ਤੁਰਦਾ ਬਹੁਤ ਸੋਹਣਾ ਜੀ, ਦੋਵੇਂ ਤੋਰੇ, ਵੱਡਾ ਵੀ ਤੇ ਛੋਟਾ ਵੀ।
ਠੀਕ ਹੈ। ਤੇ ਆਪਣਾ ਵੀਰ ਜੀ ਹੁਣ ਆਪਾਂ ਨੂੰ ਜਾਣਕਾਰੀ ਇਹ ਹੈ ਵੀ ਇਹਦੀ ਫੀਸ ਆਪਾਂ ਕਿੰਨੀ ਰੱਖੀ ਆ?
ਇਹਦੀ ਫੀਸ 15,000 ਰੱਖੀ ਹੈ ਜੀ।
15,000 ਰੁਪਇਆ ਫੀਸ ਰੱਖੀ।
ਹਾਂਜੀ ਹਾਂਜੀ।
ਤੇ ਇਹਦੇ 'ਚ ਆਪਾਂ ਨੂੰ ਜਿੱਦਾਂ ਬਹੁਤ ਸਾਰੇ ਭਰਾਵਾਂ ਦਾ ਇਹ ਸਵਾਲ ਹੁੰਦਾ ਵੀ ਕੋਈ ਜਗ੍ਹਾ ਹੁੰਦੀ ਆ, ਘਰੇ ਕਮਰੇ ਬਣੇ ਹੁੰਦੇ ਘੋੜੀਆਂ ਰੱਖਣ ਨੂੰ, ਜੇ ਕੋਈ ਦੂਰ ਨੇੜੇ ਦਾ ਭਰਾ ਘੋੜੀ ਭੇਜ ਦੇਵੇ, ਕੋਈ 10 ਦਿਨ ਰੱਖਣੀ ਹੋਵੇ ਤੇ ਆਪਾਂ ਨੂੰ ਹੈਗੀ ਜਗ੍ਹਾ ਜੀ?
ਸਭ ਕੁਝ ਹੀ ਹੈਗਾ, ਗੁਰੂ ਪਾਤਸ਼ਾਹ ਦੀ ਕਿਰਪਾ।
ਰੱਖ ਸਕਦੇ ਆ ਨਾ, ਜਗ੍ਹਾ ਹੈਗੀ ਆ।
ਹਾਂਜੀ ਹਾਂਜੀ, ਸਭ ਕੁਝ ਹੀ ਹੈ।
ਕਈ ਵਾਰੀ ਕੁਝ ਵੀਰ ਭਰਾ ਦੂਰ ਦੇ ਹੁੰਦੇ, ਕਹਿੰਦੇ ਘੋੜਾ ਸਾਨੂੰ ਪਸੰਦ ਆ, ਸਾਨੂੰ ਦੂਰੋਂ ਫੇਰੇ ਜ਼ਿਆਦਾ ਪੈਂਦੇ ਆ, ਅਸੀਂ ਘੋੜੀ ਛੱਡ ਕੇ ਜਾਣੀ ਆ, ਜੇ ਗੱਭਣ ਹੋ ਗਈ ਤਾਂ ਲੈ ਜਾਂਗੇ।
ਜਿਹੜਾ ਸੱਜਣ ਬੇਲੀ ਆਊ ਨਾ ਇੱਕ ਵਾਰ ਉਹ ਜਾ ਕੇ ਇਹ ਨਹੀਂ ਕਹੂਗਾ ਵੀ ਮੇਰੀ ਘੋੜੀ ਕਿਸੇ ਗੱਲੋਂ ਵੀ ਉਹਨਾਂ ਸਾਂਭੀ ਨਹੀਂ, ਜਾਂ ਕੋਈ ਆਪਣੇ ਇਹੋ ਜਿਹੇ ਆਪਣੇ ਜਿਹੜੇ ਸੱਜਣ ਆਪਾਂ ਰੱਖੇ ਆ ਨਾ, ਬੰਦਿਆਂ ਵਾਲਾ ਕੰਮ ਨਹੀਂਗਾ।
ਜੀ, ਠੀਕ ਹੈ।
ਉਹਨਾਂ ਨਾਲ ਵੀ ਭਰਾਵਾਂ ਵਾਲਾ ਏ।
ਠੀਕ ਹੈ।
ਅੱਗੇ ਵੀ ਉਹ ਘੋੜੀਆਂ ਸਾਂਭਦੇ ਨੇ।
ਠੀਕ ਹੈ।
ਹਾਂਜੀ।
ਤੇ ਆਪਣਾ ਵਧੀਆ ਜੀ, ਯਾਨੀ ਕਿ ਸਟੇਬਲ ਬਣੇ ਆ, ਜਗ੍ਹਾ ਪੂਰੀ ਵਧੀਆ।
ਪੂਰੀ ਵਧੀਆ।
ਕੋਈ ਵੀ ਭਰਾ ਨੇ ਘੋੜੀ ਮਿਲਾਉਣੀ ਹੈ, ਘੋੜੀ ਲਿਆਓ ਇੱਥੇ, 5-10 ਦਿਨ ਛੱਡ ਕੇ ਜਾਓ, ਕੋਈ ਮਸਲਾ ਨਹੀਂ, ਪੂਰੀ ਸੇਵਾ ਕਰਦੇ ਨੇ।
ਹਾਂਜੀ।
ਤੇ ਠੀਕ ਹੈ ਵੀਰ ਜੀ, ਕੋਈ ਹੋਰ ਮੈਨੂੰ ਕੋਈ ਤੁਸੀਂ ਆਪਣੀ ਮਿਹਨਤ ਬਾਰੇ ਦੱਸੋ ਵੀ ਘੋੜਿਆਂ ਦੇ ਨਾਲ ਤੁਹਾਡਾ ਜਿਹੜਾ ਲਗਾਵ ਆ, ਜਾਂ ਜਦੋਂ ਤੁਸੀਂ ਹੁਣ ਇਹ ਘੋੜਾ ਲਿਆਂਦਾ, ਤੁਹਾਡੇ ਬੱਚਿਆਂ 'ਚ ਵੀ ਗਾਂਹ ਸ਼ੌਂਕ ਆ ਰਿਹਾ, ਤੇ ਤੁਸੀਂ ਆਪ ਵੀ ਮਤਲਬ ਕਿੰਨਾ ਕੁ ਟਾਈਮ ਘੋੜੇ ਨੂੰ ਦਿੰਦੇ ਹੋ ਸਾਰੇ ਦਿਨ 'ਚ?
ਬੱਚਿਆਂ ਦਾ ਭਾਈ ਮੈਂ ਤੁਹਾਨੂੰ ਦੱਸਦਾ ਵੀ ਜੇ ਆਪ ਦਾ ਸ਼ੌਂਕ ਹੈ ਤੇ ਬੱਚਿਆਂ ਦਾ ਹੀ ਇਹ ਮਿਹਰਬਾਨੀ ਹੈ ਵੀ ਜਿਹੜੇ ਨਾਲ ਉਹਨਾਂ, ਜੇ ਆਪ ਨਹੀਂ ਹੈਗਾ ਤੇ ਉਹਨਾਂ ਹੀ ਸਾਰੇ ਦੇਖਭਾਲ ਕਰਨੀ ਹੈ ਜੀ।
ਬੱਚਿਆਂ ਨੇ ਪਿੱਛੋਂ ਸਾਰਾ ਸੰਭਾਲਣਾ।
ਹਾਂਜੀ ਹਾਂਜੀ, ਉਹਨਾਂ ਹੀ ਸੰਭਾਲਣਾ ਜੀ।
ਠੀਕ ਹੈ ਜੀ, ਪਰਿਵਾਰ ਦਾ ਪੂਰਾ ਸਹਿਯੋਗ ਆ।
ਪੂਰਾ ਪੂਰਾ ਸਹਿਯੋਗ ਹੈ ਜੀ।
ਵੀ ਇੱਕ ਹੁੰਦਾ ਨਾ ਆਪਣੇ ਇਕੱਲੇ ਬੰਦੇ ਨੂੰ ਸ਼ੌਂਕ ਹੁੰਦਾ, ਇੱਕ ਹੁੰਦਾ ਵੀ ਸਾਰਿਆਂ ਨੂੰ ਸ਼ੌਂਕ ਆ।
ਨਹੀਂ ਨਹੀਂ ਨਹੀਂ, ਪਰ ਜ਼ਰੂਰੀ ਆ ਬੱਚਿਆਂ ਵਾਸਤੇ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਬੱਚਿਆਂ ਲਈ ਜ਼ਰੂਰੀ ਹੈ।
ਬੱਚਿਆਂ ਵਾਸਤੇ ਤੇ ਅੱਗੇ ਦਾ ਬਹੁਤ ਜ਼ਰੂਰੀ ਹੈ ਜੀ ਇਸ ਚੀਜ਼ ਦਾ।
ਠੀਕ ਹੈ ਜੀ, ਤੇ ਬਸ ਇੱਕ ਵਾਰੀ ਐਡਰੈਸ ਦੁਬਾਰਾ ਆਪਾਂ ਸਾਰੇ ਦੋਸਤਾਂ ਨੂੰ ਦੱਸੀਏ ਤੇ ਆਪਣੇ ਨਾਮ ਵੀ ਦੱਸ ਦਿਓ ਤੁਸੀਂ, ਆਪਣਾ ਐਡਰੈਸ ਵੀ ਦੱਸ ਦਿਓ ਵੀ ਜੇ ਕਿਸੇ ਨੇ ਘੋੜੀ ਮਿਲਾਉਣ ਆਉਣਾ ਤੇ ਉਹ ਸੌਖਾ ਲੱਭ ਲੈਣ।
ਪਿੰਡ ਪੰਡੋਰੀ,
ਪਿੰਡ ਪੰਡੋਰੀ,
ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਲੋਪੋਕੇ ਆ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਲੋਪੋਕੇ।
ਹਾਂਜੀ।
ਤੇ ਇੱਥੋਂ ਅਟਾਰੀ ਬਾਰਡਰ ਕਿੰਨਾ ਕੁ ਦੂਰ ਰਹਿ ਜਾਂਦਾ?
ਉਹ ਸੈਂਟਰ ਦੇ ਵਿੱਚ ਹੀ ਆ ਵੀ ਯਾਨੀ ਕਿ 8-9 ਕਿਲੋਮੀਟਰ ਹੀ ਪੈ ਜਾਂਦਾ ਹੈ ਅਟਾਰੀ,
ਇਹਨਾਂ ਲੋਪੋਕੇ ਨਾਲ।
ਹਾਂਜੀ,
8-9 ਕਿਲੋਮੀਟਰ ਹੀ ਲੋਪੋਕੇ ਪੈ ਜਾਂਦਾ ਸਾਨੂੰ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸੈਂਟਰ ਦੇ ਵਿੱਚ ਹੈ ਜੀ।
ਸੈਂਟਰ ਦੇ ਵਿੱਚ ਹੈ।
ਹਾਂਜੀ।
ਚਲੋ ਜੀ, ਬਹੁਤ ਚੰਗਾ ਲੱਗਾ ਵੀਰ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਅੱਜ ਤੁਹਾਡਾ ਘੋੜਾ ਫਿਲਮਾਇਆ ਵਾ, ਘੋੜਾ ਵੀ ਮੈਨੂੰ ਬਹੁਤ ਵਧੀਆ ਲੱਗਾ, ਘੋੜੇ ਦੀ ਹਾਈਟ ਵੀ ਚੰਗੀ ਆ ਤੇ ਇੱਥੇ ਆਪਣੇ ਨੁਕਰੇ ਘੋੜਿਆਂ ਦੀ ਇਸ ਇਲਾਕੇ 'ਚ ਥੋੜ੍ਹੀ ਜਿਹੀ ਘਾਟ ਵੀ ਸੀ ਤੇ ਅੱਜ ਇਹ ਘੋੜਾ ਆਪਾਂ ਨੂੰ ਇੱਥੇ ਆਇਆ ਵਾ ਤੇ ਸਾਰੇ ਦੋਸਤਾਂ ਨੂੰ ਵੀਡੀਓ ਰਾਹੀਂ ਪਤਾ ਲੱਗ ਜਾਣਾ। ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਵੀ ਨੁਕਰੇ ਘੋੜੇ ਦੇ ਪ੍ਰੇਮੀ ਨੇ, ਜਿਨ੍ਹਾਂ ਕੋਲ ਚੰਗੀਆਂ ਨੁਕਰੀਆਂ ਘੋੜੀਆਂ ਨੇ, ਉਹ ਜ਼ਰੂਰ ਆਓ, ਘੋੜਾ ਦੇਖੋ, ਘੋੜਾ ਤੁਹਾਨੂੰ ਪਸੰਦ ਆਊਗਾ ਤੇ ਤੁਸੀਂ ਇਸ ਘੋੜੇ ਤੋਂ ਚੰਗੇ ਬੱਚੇ ਲੈ ਸਕਦੇ ਹੋ। ਤੇ ਜੁੜੇ ਰਹੋ ਜੀ ਮੇਰੇ ਪੇਜ Gurdev Photographics ਦੇ ਨਾਲ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਘੋੜੇ ਨਾਲ। ਸਤਿ ਸ਼੍ਰੀ ਅਕਾਲ।